ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਜਿਹੜੀ ਸੱਜਣੋ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਸੀ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾੜੀ ਮੁਸਤਫਾ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਆ ਜਾਂਦਾ, ਨੇੜੇ ਬਾਘਾ ਪੁਰਾਣਾ ਮੇਨ ਸ਼ਹਿਰ, ਮੇਨ ਕਸਬਾ ਵੀਰ ਹਰਾਂ ਨੂੰ ਲੱਗਦਾ। ਘਰੇਲੂ ਪਰਿਵਾਰ ਆ, ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਇੱਕ ਝੋਟੀ ਸੂਣ ਵਾਲੀ, ਕਿੰਨੇ ਦਿਨ ਬਾਕੀ ਇਹਦਾ ਲੇਖਾ ਜੋਖਾ ਆਪਾਂ ਪੁੱਛ ਲਾਂਗੇ ਭਰਾ ਤੋਂ। ਮਗਰਲੇ ਸੂਏ ਦੀ ਸੱਜਣੋ, ਇਹਦੇ ਜਿਹੜੇ ਬੱਚੇ ਨੂੰ ਪਹਿਲੇ ਸੂਏ ਨੇ ਜਨਮ ਦਿੱਤਾ, ਉਹ ਕੱਟੀ ਸਾਹਮਣੇ ਸਕਰੀਨ ਤੇ ਚੱਲੀ ਜਾਂਦੀ ਆ। ਕਿੰਨਾ ਦੁੱਧ ਵੱਧ ਦਿੱਤਾ, ਸਾਰਾ ਹਿਸਾਬ ਕਿਤਾਬ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਆ ਸੱਜਣੋ, ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰ ਲਿਓ। ਵੀਡੀਓ ਵੇਖਿਓ ਐਂਡ ਤੱਕ। ਝੋਟੀ ਚੰਗੇ ਵੱਡੇ ਕੱਦ ਕਾਠ ਦੀ ਤੇ ਚੰਗੇ ਬਾਡੀ ਸਟਰਕਚਰ ਦੀ ਤੇ ਚੰਗੇ ਦੁੱਧ ਵਾਲੀ ਆ ਸੱਜਣੋ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਠੀਕ ਹੈ, ਵਧੀਆ ਜੀ।
ਚੜ੍ਹਦੀ ਕਲਾ ਨਾ?
ਹਾਂਜੀ, ਚੜ੍ਹਦੀ ਕਲਾ ਜੀ।
ਨਾਂ ਕੀ ਵੀਰ ਦਾ?
ਨਾਂ ਬਈ ਕੇਵਲ ਜੀ।
ਕੇਵਲ।
ਹਾਂਜੀ।
ਪਿੰਡ ਕਿਹੜਾ ਆ ਗਿਆ ਵੀਰੇ?
ਮਾੜੀ ਮੁਸਤਫਾ ਵੀਰੇ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਆ ਗਿਆ। ਨੰਬਰ ਭਰਾ ਦਾ?
ਨੰਬਰ ਨੜਿਨਵੇਂ ਇੱਕ ਪੰਤਾਲੀ ਜੀ, ਸਤਾਨਵੇਂ ਚਾਰ ਛਿਆਸੀ ਜੀ।
ਹਾਂਜੀ, ਇੱਕ ਵਾਰੀ ਹੋਰ ਕਰੀ ਰਿਪੀਟ।
ਨੜਿਨਵੇਂ ਇੱਕ ਪੰਤਾਲੀ ਜੀ, ਸਤਾਨਵੇਂ ਚਾਰ ਛਿਆਸੀ ਜੀ।
ਠੀਕ ਹੈ, ਇਹ ਤੇ ਕਰ ਲੈ ਸੰਪਰਕ।
ਠੀਕ ਹੈ।
ਤੇ ਝੋਟੀ ਆਪਣੇ ਘਰ ਦੀ ਆ ਨਾ?
ਹਾਂਜੀ, ਘਰ ਦੀ ਝੋਟੀ।
ਠੀਕ ਆ। ਸੂਆ ਕਿਹੜਾ ਸੂੰਦੀ ਵੀਰੇ?
ਦੂਜਾ ਸੂਆ ਸੂੰਦੀ ਵੀਰੇ।
ਦੂਜਾ ਸੂਆ ਸੂਗੀ, ਘਰ ਦੀ ਝੋਟੀ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਤੇਰੀ ਸੇਵਾ ਤੇ ਦਿੰਦੀ ਰਹੀ ਆ?
ਇਹ ਚੌਦਾਂ ਪੰਦਰਾਂ ਕਿਲੋ ਦਿੰਦੀ ਰਹੀ ਹੈ ਪਹਿਲੇ ਸੂਏ ਦੀ।
ਅੱਛਾ, ਇੰਨਾ ਦੁੱਧ ਦੇਗੀ ਚੌਦਾਂ ਪੰਦਰਾਂ ਚੋਂਦਾ ਰਿਹਾ।
ਹਾਂਜੀ ਹਾਂਜੀ ਹਾਂਜੀ, ਚੌਦਾਂ ਐਤਕੀ ਜ਼ਿਆਦਾ ਦਊਗੀ,
ਐਤਕੀ ਇੰਨਾ ਤਾਂ ਦੇ ਦੂਗੀ ਚੌਦਾਂ ਪੰਦਰਾਂ ਕਿਲੋ, ਗਰਮੀ ਵਾਲੀ ਆ। ਨਹੀਂ, ਗਰਮੀ ਵੀ ਜ਼ਿਆਦੇ ਆ ਗਈ ਨਾ।
ਗਰਮੀ ਜ਼ਿਆਦਾ ਦਊਗੀ ਜਿਹੜੀ।
ਅੱਛਾ ਠੀਕ ਆ, ਚੱਲ ਇੰਨਾ ਵੀ ਬਹੁਤ ਆ ਜੇ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ।
ਹਾਂਜੀ,
ਤੇ ਦਿਨ ਕਿੰਨੇ ਪਏ ਆ?
ਦਸ ਸੱਤ ਅੱਠ ਬਾਕੀ ਹੈ ਜੀ।
ਇੱਕ ਹਫ਼ਤੇ ਦੇ ਵਿੱਚ ਵਿੱਚ ਸੂ ਪਊਗੀ।
ਹਾਂਜੀ, ਥਣਾ ਪੂਰੀ ਗਰੰਟੀ ਹੈ ਵੀਰ ਯਾਰ, ਥਣਾ ਥਣਾ।
ਥਣਾ ਥੁਣਾ ਲੋ, ਭਾਰ ਲੋ, ਬੇਫਿਕਰੀ। ਥਣਾ ਦੀ ਤੇ ਭਾਰ ਦੀ ਫੁੱਲ ਗਾਰੰਟੀ ਆਪਣੀ, ਹਨਾ?
ਹਾਂਜੀ ਹਾਂਜੀ,
ਤੇ ਬਾਕੀ ਕੋਲੇ ਖੜੀ, ਕੱਦ ਕੁੱਦ ਵਿਖਾ ਦੇ, ਕਿਰਾਂ ਪਿੱਠ ਪੁੜਾ ਵਿਖਾ ਦੇ, ਮਿਣ ਕੇ ਜੇ ਐ ਤਸੱਲੀ ਕਰਾ ਦੇ ਸੱਜਣੋ। ਬਾਕੀ ਆਪਾਂ ਤੋੜ ਕੇ ਵੀ ਵਿਖਾਉਣੇ ਆ ਬਾਡੀ ਸਟਰਕਚਰ ਤੇ ਬਾਕੀ ਲੇਵਾ ਭਾਂਡਾ ਤੁਹਾਨੂੰ ਦੱਸਦਾ ਹੋਊਗਾ ਕਿ ਵਾਕਈ ਝੋਟੀ ਦੁੱਧ ਵਾਲੀ ਆ। ਵੇਖੋ ਥਣ ਜਿਹੜਾ ਸਾਈਜ਼ ਆ ਪੂਰਾ ਚੰਗਾ ਲੱਗਾ ਹੋਇਆ ਕਰਮਾਂ ਵਾਲੀ ਨੂੰ। ਵੀਰੇ ਕੱਢੀ ਬਾਹਰ ਮਾੜੀ ਜੀ, ਲਿਆਈ ਕਰਾ ਕੱਢ ਕੇ ਬਾਹਰ, ਤੋਰ ਕਰਾ ਚੈੱਕ।
ਬੜਾ ਬਾਦ ਡਾਕਟਰ ਹੈ।
ਨਹੀਂ ਕੋਈ ਨਹੀਂ। ਹਾਂ ਸੱਜਣੋ, ਕਰਿਓ ਤੋਰ ਚੈੱਕ। ਥੋੜਾ ਜਿਹਾ ਸਿੰਗ ਜ਼ਰੂਰ ਆ ਸੱਜਣੋ ਜਿਹੜਾ ਪਿੱਛੇ ਕਰਕੇ ਮੋੜਿਆ ਇਹਨੇ, ਤੇ ਬਾਕੀ ਕੱਦ ਕਾਠ ਬਾਡੀ ਸਟਰਕਚਰ ਮਹਿੰ ਦਾ ਜਿੰਨਾ ਵੀ ਆ ਉਹ ਸਾਰਾ ਹੀ ਸੱਜਣੋ ਦੁੱਧ ਵਾਲਾ। ਵੇਖਿਓ ਆ ਕੇ ਕੋਲੇ, ਪਸੰਦ ਆਊਗੀ ਤੁਹਾਡੇ।
ਦਿਨ ਕੱਢਦੀ ਹੈ ਤੇ ਲੇਵਾ ਚੰਗਾ ਗਾਵਾਂ ਵਰਗਾ ਖੁੱਲਾ ਤਿਆਰ ਕਰੂਗੀ। ਬਾਕੀ ਹੁਣ ਕੱਦ ਦਾ ਅੰਦਾਜ਼ਾ ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ, ਫੁੱਲ ਵੱਡਾ ਕੱਦ ਆ ਬਾਈ ਦਾ ਤੇ ਝੋਟੀ ਦਾ ਵੀ ਕੱਦ ਚੰਗਾ। ਲੈ ਚੱਲ ਵੀਰੇ। ਤੇ ਬਾਕੀ ਘਰ ਦੀ ਹੈ ਭਰਾ ਦੀ, ਘਰੇ ਹੀ ਆਪਦੀ ਸੇਵਾ ਤੇ ਜਿਹੜਾ ਇਹਨੇ ਵੀਰ ਨੇ ਦੁੱਧ ਚੋਇਆ। ਵੇਖੋ ਹੈ ਨਾ ਗੱਲਬਾਤ ਕੋਈ। ਆਹ ਵੇਖੋ ਸੱਜਣੋ, ਇੱਥੇ ਤੁਰਦੀ ਦਾ ਢਿੱਲਾਂ ਢੁੱਲਾਂ ਚੈੱਕ ਕਰ ਲਓ ਵੀ ਕਿਹੋ ਜਿਹਾ ਕਰਮਾਂ ਵਾਲੀ ਲੇਵਾ ਤਿਆਰ ਕਰ ਜੂਗੀ। ਸਰੀਰਕ ਢਾਂਚਾ ਬਹੁਤ ਸੋਹਣਾ ਮਹਿੰ ਦਾ। ਸੂਆ ਦੂਜਾ ਨਵਾਂ ਹਾਣ ਝੋਟੀ ਆ। ਇਹ ਤਲਿਆਰਾ ਪਾਇਆ ਕਰਕੇ ਕਰਦੀ ਹੋਣੀ ਹੈ ਨਾ?
ਹਾਂਜੀ ਵੀਰੇ, ਅੱਜ ਬਾਈਬਲ ਸੰਗਲ ਹੀ ਪਾਇਆ ਕਦੇ, ਪਾਇਆ ਨਹੀਂ ਤੇ ਲਿਆ ਇਹਨੂੰ ਕਦੇ।
ਠੀਕ
ਉਹ ਤਾਂ ਠੰਡੀ ਸੀਲ ਪੂਰੀ ਹੈ ਵੀਰੇ, ਜਮਾਂ ਯਾਰ ਲੈ।
ਠੀਕ ਹੈ ਸੰਗ, ਠੀਕ ਹੈ ਠੀਕ ਹੈ ਠੀਕ, ਓਕੇ।
ਹਾਂ ਲੋ ਜੀ ਵੀਰੇ।
ਤੇ ਰੇਟ ਇਹਦਾ ਵੀਰ ਜੀ ਕੀ ਕਰੂਗਾ?
ਰੇਟ ਵੀਰੇ ਇੱਕ ਸੱਠ ਹੈਗਾ।
ਡਿਮਾਂਡ ਇਹਦੀ ਜਿਹੜੀ ਕਰਦੇ ਆ ਆਪਾਂ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ। ਤੇ ਕਿੰਨਾ ਕੁ ਪਿਆਰ ਮੁਹੱਬਤ ਕਰੇਗਾ?
ਮਾਣ ਵੀਰੇ ਖੁੱਲਾ ਕਰ ਦਿਆਂਗਾ ਇਹ ਬੰਦੇ ਨੂੰ, ਮੋੜਦੇ ਨਹੀਂ ਆਪਣਾ। ਜਿਹੜਾ ਪਹਿਲਾ ਫੋਨ ਲਾਊਗਾ ਆਪਾਂ ਮੋੜਦੇ ਨਹੀਂ ਉਹਨੂੰ।
ਠੀਕ ਆ, ਉਹਨੂੰ ਦੇ ਦਿਆਂਗੇ ਝੋਟੀ।
ਹਾਂ।
ਪਿੱਛੋਂ ਕਰਦੇ ਫੇਰ ਇੱਕ ਵਾਰੀ ਇਹਨੂੰ ਕਰਾ ਦਈਏ ਤਸੱਲੀ। ਸੱਜਣੋ ਨੋਟ ਕਰ ਲਿਓ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਇਹਦਾ ਰੇਟ ਆ, ਡਿਮਾਂਡ ਆ ਭਰਾ ਹਰਾਂ ਦੀ, ਚੀਜ਼ ਆ ਉਹਨਾਂ ਦੀ ਸੱਜਣੋ, ਉਹਨਾਂ ਦਾ ਹੱਕ ਆ ਮੰਗਣ ਦਾ। ਬਾਕੀ ਤੁਸੀਂ ਜਿੰਨੇ ਦੀ ਤੁਹਾਨੂੰ ਚੰਗੀ ਲੱਗੂਗੀ ਆਪਦਾ ਸੰਪਰਕ ਕਰਕੇ ਸੌਦਾ ਕਰ ਲਿਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।